ਆਖਿਰਕਾਰ ਲੰਮੇ ਇੰਤਜ਼ਾਰ ਤੋਂ ਬਾਅਦ ਮੋਹਾਲੀ ਦੇ ਏਸੀ ਬੱਸ ਅੱਡੇ ਦਾ ਉਦਘਾਟਨ ਹੋ ਹੀ ਗਿਆ। ਇਹ ਬੱਸ ਅੱਡਾ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਦੇ ਡ੍ਰੀਮ ਪ੍ਰੋਜੈਕਟ ਵਿੱਚੋਂ ਇੱਕ ਸੀ। ਅਤਿ ਆਧੁਨਿਕ ਸੁਵਿਧਾਵਾਂ ਨਾਲ ਲੈਸ ਬੱਸ ਅੱਡੇ ਦਾ ਡਿਪਟੀ ਸੀਐਮ ਨੇ ਪਹਿਲਾਂ ਉਦਘਾਟਨ ਕੀਤਾ, ਫਿਰ ਉਸ ਤੋਂ ਬਾਅਦ ਬੱਸ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਉਦਘਾਟਨ ਤੋਂ ਬਾਅਦ ਹੁਣ ਮੋਹਾਲੀ ਦੇ ਪੁਰਾਣੇ ਬੱਸ ਅੱਡੇ ਦੀ ਥਾਂ ਸਾਰੀਆਂ ਬੱਸਾਂ ਨਵੇਂ ਏਸੀ ਬੱਸ ਅੱਡੇ ਤੋਂ ਚੱਲਣਗੀਆਂ। ਸੁਖਬੀਰ ਬਾਦਲ ਦੇ ਇਸ ਪ੍ਰੋਜੈਕਟ ਦਾ ਨੀਂਹ ਪੱਥਰ 24 ਫਰਵਰੀ 2009 ਨੂੰ ਰੱਖਿਆ ਗਿਆ ਸੀ ਅਤੇ ਕਰੀਬ 7 ਏਕੜ ਜ਼ਮੀਨ ਵਿੱਚ ਬਣੇ ਇਸ ਅਤਿ ਆਧੁਨਿਕ ਸਹੂਲਤਾਂ ਨਾਲ ਲੈਸ ਬੱਸ ਅੱਡੇ ਦੇ ਨਿਰਮਾਣ ਤੇ 500 ਕਰੋੜ ਤੋਂ ਜ਼ਿਆਦਾ ਦਾ ਖਰਚਾ ਆਇਆ। ਇੱਥੇ ਲਗਜ਼ਰੀ ਹੋਟਲ ਤੋਂ ਇਲਾਵਾ ਮਾਲ, ਮਲਟੀਪਲੈਕਸ ਵੀ ਹੋਵੇਗਾ। ਬੱਸ ਅੱਡੇ ਦੀ ਛੱਤ ਤੇ ਹੈਲੀਪੈਡ ਬਣਾਏ ਜਾਣ ਦੀ ਯੋਜਨਾ ਹੈ ਤਾਂ ਜੋ ਐਮਰਜੈਂਸੀ ਸੇਵਾਵਾਂ ਸੰਬੰਧੀ ਕਿਸੇ ਕਿਸਮ ਦੀ ਕੋਈ ਮੁਸ਼ਕਲ ਨਾ ਆਵੇ। ਮੋਹਾਲੀ ਦੇ ਫੇਜ਼ 6 ਸਥਿਤ ਵੇਰਕਾ ਮਿਲਕ ਪਲਾਂਟ ਦੇ ਬਿਲਕੁਲ ਸਾਹਮਣੇ ਬਹੁਮੰਜ਼ਲਾ ਏਸੀ ਬੱਸ ਅੱਡੇ ਦਾ ਪਹਿਲਾ ਫੇਜ਼ ਸਤੰਬਰ 2013 ਵਿੱਚ ਸ਼ੁਰੂ ਕੀਤਾ ਜਾਣਾ ਸੀ। ਇਸ ਤੋਂ ਪਹਿਲਾਂ ਸੁਖਬੀਰ ਬਾਦਲ ਨੇ ਅਕਤੂਬਰ 2011 ਵਿੱਚ ਇਹ ਬੱਸ ਅੱਡਾ ਚਾਲੂ ਕਰਨ ਦਾ ਦਾਅਵਾ ਕੀਤਾ ਸੀ, ਪਰ 6 ਸਤੰਬਰ 2011 ਦੀ ਰਾਤ ਨੂੰ ਅਚਾਨਕ ਬੱਸ ਟਰਮੀਨਲ ਦੀ ਇਮਾਰਤ ਦਾ ਇੱਕ ਹਿੱਸਾ ਡਿੱਗ ਗਿਆ। ਇਸ ਮਗਰੋਂ ਬੱਸ ਅੱਡੇ ਦਾ ਕੰਮ ਲਟਕ ਗਿਆ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਮੋਹਾਲੀ ਦਾ ਬੱਸ ਅੱਡਾ ਵਿਸ਼ਵ ਪੱਧਰ ਦੀਆਂ ਸਹੂਲਤਾਂ ਨਾਲ ਲੈਸ ਹੈ। ਅਜਿਹਾ ਬੱਸ ਅੱਡਾ ਪੂਰੇ ਭਾਰਤ 'ਚ ਨਹੀਂ ਹੈ। ਬਾਕੀ ਸੂਬੇ ਵੀ ਇਸੇ ਬੱਸ ਅੱਡੇ ਦੀ ਤਰਜ਼ ਤੇ ਬੱਸ ਸਟੈਂਡ ਤਿਆਰ ਕਰਾਉਣਗੇ।
ਇੱਥੇ WiFi, ticketing, cyber cafes, ATMs, tourist information centre, medical facility, shops, ਸਾਰਾ ਕੁਝ ਹੀ ਇਸ ਬੱਸ ਸਟੈਂਡ 'ਚ ਹੈ। ਆ ਇੱਕ ਮਾਡਲ ਬੱਸ ਸਟੈਂਡ ਬਣ ਗਿਆ ਹੈ, ਜਿਹੜਾ ਇਹਨੂੰ ਮੈਨੂੰ ਲੱਗਦਾ ਹਿੰਦੁਸਤਾਨ ਦੀ ਕਈ ਸਟੇਟਸ ਰੈਪਲੀਕੇਟ ਕਰਨ ਆਉਣਗੇ।
ਕਈ ਵਾਰ ਬੱਸ ਅੱਡੇ ਦਾ ਉਦਘਾਟਨ ਟਲਿਆ, ਬਾਵਜੂਦ ਇਸ ਦੇ ਇਸ ਦਾ ਕਾਫੀ ਕੰਮ ਬਾਕੀ ਹੈ।